ਲੇਕਰ ਜਿੱਥੇ ਸਾਨੂੰ ਗੈਪਸ ਨਜ਼ਰ ਆਉਂਦੇ ਆ ਪੁਲਿਸਿੰਗ ਦੇ ਵਿੱਚ, ਉਹਨੂੰ ਅਸੀਂ ਫਿਲ ਕਰਨਾ ਚਾਹੁੰਦੇ ਹਾਂ। ਜਿਵੇਂ ਅੱਜ ਪਬਲਿਕ ਮੀਟਿੰਗ ਸੀਗੀ ਜੋ ਅਸੀਂ ਬੱਸ ਸਟੈਂਡ ਦੇ ਵਿੱਚ ਕੀਤੀ ਹੈ, ਇਹਦੇ ਵਿੱਚ ਸਾਨੂੰ ਪਬਲਿਕ ਤੋਂ ਕਾਫੀ ਫੀਡਬੈਕ ਮਿਲਿਆ, ਜਿਹਦੇ ਵਿੱਚ ਕਿੱਥੇ ਜੋ ਪਰਸੀਵਡ ਇਸ਼ੂਜ਼ ਹੈਗੇ ਹੈ ਤੇ ਜੋ ਰੀਅਲ ਇਸ਼ੂਜ਼ ਹੈਗੇ ਆ, ਉਹ ਕਿੱਥੇ ਕਿੱਥੇ ਹੈਗੇ ਆ। ਇਹਦੇ regarding P C R movement, raids, CASO operations ਸਾਰੇ ਕੀਤੇ ਜਾਣਗੇ ਤਾਂ ਕਿ ਜੋ ਸ਼ਹਿਰ ਹੈਗਾ, ਉਹਦਾ ਜੋ ਇੱਕ ਮਾਹੌਲ ਹੈਗਾ, ਉਹ ਪੀਸਫੁਲ ਰਹਿ ਸਕੇ।
ਕਿਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਲੋਕਾਂ ਦੀਆਂ ਸ਼ਹਿਰ ਨੂੰ?
ਲੋਕਾਂ ਨੇ ਸਾਨੂੰ ਇਹ ਦੱਸਿਆ ਜੀ, ਨਸ਼ੇ ਦੀ ਪ੍ਰੋਬਲਮ ਕਿੱਥੇ ਕਿੱਥੇ ਹੈਗੀ ਹੈ, ਕੁਝ ਸਨੈਚਿੰਗਸ ਦੀ ਪ੍ਰੋਬਲਮਸ ਹੈਗੀ ਹੈ, ਕੁਝ ਲੜਾਈ ਝਗੜੇ ਦੀ ਪ੍ਰੋਬਲਮਸ ਹੈਗੀ ਹੈ। ਇਹ ਸਾਰੀ ਜੋ ਪ੍ਰੋਬਲਮਸ ਹੈਗੀ ਹੈ, ਇਹਨੂੰ ਨੋਟ ਡਾਊਨ ਕਰ ਲਿਆ ਗਿਆ, ਇਹਨੂੰ ਐਡਰੈਸ ਕੀਤਾ ਜਾਏਗਾ। ਤੇ ਇਸ ਦੇ ਨਾਲ ਨਾਲ ਅਸੀਂ ਇੱਕ ਹੁਣ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਸਪੋਰਟਸ ਦਾ ਇਵੈਂਟ ਵੀ ਪਲਾਨ ਕਰ ਰਹੇ, ਜਿਹਦੇ ਵਿੱਚ ਜੋ ਹੈਗੇ ਵੱਧ ਤੋਂ ਵੱਧ ਪਿੰਡਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਜੁਆਇਨ ਕरें। ਐਂਡ ਇਹਦੀ ਜੋ ਡਿਟੇਲਸ ਹੈ, ਇਹ ਵੀ ਗ੍ਰੈਜੂਅਲੀ ਅਸੀਂ ਸ਼ੇਅਰ ਕਰ ਦਿਆਂਗੇ। ਇਹ ਮੀਟਿੰਗਸ ਹੁਣ ਸ਼ੁਰੂ ਹੋਈਆਂ ਜੀ, ਇਹ ਮੀਟਿੰਗਸ ਹੁਣ ਪਿੰਡ ਪਿੰਡ ਜਾ ਕੇ ਵੀ ਹੋਣੀ ਹੈ। ਤੇ ਅਸੀਂ ਇਹ ਚਾਹ ਰਹੇ ਹਾਂ ਕਿ ਜੋ ਸਾਡਾ ਜ਼ਿਲ੍ਹਾ ਹੈਗਾ, ਇੱਕ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਪ੍ਰੋਪਰਲੀ ਇਹਦੇ law and order situation maintain ਕੀਤਾ ਜਾਵੇ।
ਸਰ, ਜਿਵੇਂ ਪਬਲਿਕ ਸੈਮੀਨਾਰ 'ਚ ਕਈ ਨਹੀਂ ਰਹਿ- ਆ ਰਹੀ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਆ?
ਮੇਰੇ ਸਾਰਿਆਂ ਨੂੰ ਸੰਦੇਸ਼ਾ ਹੈਗਾ ਇਹੀ ਕਿ ਜੀ ਇਹ ਪਬਲਿਕ ਮੀਟਿੰਗ ਅਸੀਂ ਤੁਹਾਡੇ ਲਈ ਕਰ ਲਿਆ ਤੇ ਇਹਦੇ ਵਿੱਚ ਜੋ ਤੁਹਾਡੀ ਪ੍ਰੋਬਲਮਸ ਹੈਗੀ ਹੈ, ਉਹਦਾ ਹੱਲ ਕੀਤਾ ਜਾਏਗਾ। ਤੁਸੀਂ ਵੱਧ ਤੋਂ ਵੱਧ ਆਓ, ਸਾਨੂੰ ਕੋਈ ਪ੍ਰੋਬਲਮਸ ਦੱਸੋ ਤਾਂ ਕਿ ਅਸੀਂ ਉਹਦਾ ਹੱਲ ਕਰ ਸਕੀਏ।
ਸਰ, ਕੋਈ ਫੋਨ ਨੰਬਰ ਜਾਰੀ ਕੀਤੇ ਗਏ?
ਫੋਨ ਨੰਬਰ ਜੀ, ਸਾਰੇ ਜੋ ਸਾਡੇ ਰੈਗੂਲਰ ਫੋਨ ਨੰਬਰਸ ਹੈਗੇ ਆ, ਅਸੀਂ ਸਾਰੇ ਦੇ ਅਵੇਲੇਬਲ ਹੈਗੇ। ਤੁਸੀਂ ਐਨੀ ਟਾਈਮ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ।
Okay sir, thank you.